ਜੇ ਆਪਣੇ ਕੋਲੇ ਪੰਜਾਹ ਜਾਨਵਰ ਆ, ਉਹ ਆਪਾਂ ਨੂੰ ਦਸ ਲੱਖ ਦੀ ਇਨਕਮ ਦੇ ਸਕਦੇ ਆ ਸਾਲ ਦੇ ਵਿੱਚ ਖਰਚਾ ਕੱਢ ਕੇ।
ਕੱਢ ਦਿੰਦੇ। ਹਾਂਜੀ, ਬਿਲਕੁਲ। ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਇੱਕ ਬੱਕਰੀ ਆਪਾਂ ਨੂੰ ਸਾਲ ਦੀ ਆਮਦਨ ਦਿੰਦੀ,
ਵੀ ਫੇਰ ਆਪਾਂ ਜੇ ਖਰਚਾ ਕੱਢ ਕੇ ਵੀ ਲਗਭਗ ਦਸ ਲੱਖ ਰੁਪਈਆ ਹੋ ਗਿਆ ਹਨਾ।
ਖਰਚਾ ਕੱਢ ਕੇ। ਹਾਂਜੀ ਹਾਂਜੀ, ਪੰਜਾਹ ਬੱਕਰੀਆਂ ਦਾ ਲਗਭਗ ਦਸ ਲੱਖ ਰੁਪਈਆ।
ਵੀ ਇਹ ਇਹੋ ਜਿਹਾ ਕੰਮ ਹੈ ਜਿਹੜਾ ਆਪਾਂ ਪੰਜਾਹ ਹਜ਼ਾਰ ਰੁਪਈਆ ਇਨਵੈਸਟ ਕਰਕੇ ਸ਼ੁਰੂ ਕਰ ਸਕਦੇ ਆ ਤੇ ਆਪਾਂ ਨੂੰ ਇਹ ਸਾਲ ਦੇ ਵਿੱਚ ਵਿੱਚ ਇਨਕਮ ਵੀ ਦੇਣ ਲੱਗ ਜੂਗਾ।
ਬਿਲਕੁਲ ਜੀ, ਇਨਕਮ ਵੀ ਦੇਣ ਲੱਗ ਜੂਗਾ। ਬਾਕੀ ਆਪਣੇ ਜਿਵੇਂ ਘਰ 'ਚ ਕਿਤੇ ਵੀ ਜਗ੍ਹਾ ਪਈ ਹੈ, ਆਪਾਂ ਉਸੇ ਨੂੰ ਥੋੜ੍ਹੀ ਜਗ੍ਹਾ 'ਚ ਇਹਨਾਂ ਨੂੰ ਪੰਜ ਸੱਤ ਜਾਨਵਰਾਂ ਨੂੰ ਲੈ ਕੇ ਇਨਕਮ ਆਪਾਂ ਲੈ ਸਕਦੇ।
ਹੂੰ ਹੂੰ
ਜੇ ਕੋਈ ਨਵਾਂ ਬੰਦਾ ਜੇ ਕਰਨਾ ਚਾਹਵੇ ਕੰਮ ਤਾਂ ਉਹ ਥੋੜ੍ਹਿਆਂ ਤੋਂ ਕਰੇ, ਪਰ ਕਰੇ ਚੰਗਿਆਂ ਤੋਂ। ਨੋਰਮਲ ਬੱਕਰੀ ਲੈ ਲਵੇ ਅਤੇ ਉਸ ਤੋਂ ਬਰੀਡਰ ਜਿਵੇਂ ਚੰਗਾ ਰੱਖ ਲਏ, ਜਾਂ ਅੱਠ ਤੋਂ ਦਸ ਜਾਨਵਰ ਜੇ ਕਿਸੇ ਕੋਲ ਹੈਗੇ ਤਾਂ ਆਪਦਾ ਵਧੀਆ ਕੰਮ ਚਲਾ ਸਕਦਾ, ਇਨਕਮ ਲੈ ਸਕਦਾ।
ਹੂੰ ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੁਲਦੀਪ ਦੇ GOAT FARM ਦੇ ਵਿੱਚ ਆਪਾਂ ਖੜੇ ਆਂ। ਮੇਨ ਗੱਲ ਅੱਜ ਆਪਾਂ ਆਹੀ ਸ਼ੁਰੂ ਕਰਨੀ ਹੈ ਵੀ ਇਸ ਕੰਮ ਦੇ ਵਿੱਚ ਆਪਾਂ ਨੂੰ ਕਿੰਨੀ ਕੁ ਇਨਕਮ ਹੋ ਜਾਂਦੀ ਹੈ ਤੇ ਕਿੰਨਾ ਕੁ ਖਰਚਾ ਆ ਜਾਂਦਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਿਵੇਂ ਆਪਾਂ ਹੁਣ ਇਹਦੇ ਖਰਚੇ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਵੀ ਬੱਕਰੀਆਂ ਦਾ ਜੇ ਆਪਾਂ farm ਖੋਲ੍ਹਣਾ, ਕਿੰਨਾ ਕੁ ਆਪਣਾ ਖਰਚਾ ਆ ਜਾਂਦਾ, ਤੁਹਾਡਾ ਕਿੰਨਾ ਖਰਚਾ ਲੱਗਿਆ ਸੀ ਤੇ ਆਪਾਂ ਇਹਦੇ ਵਿੱਚ ਕਿੰਨੀ ਕੁ ਇਨਕਮ ਹੈ ਜਿਹੜੀ ਹੁਣ ਤੱਕ ਉਹ ਲੈ ਲਈ ਆ?
ਹਾਂਜੀ, ਇਹ ਜੀ ਆਪਾਂ ਕੋਈ ਜ਼ਿਆਦਾ ਇਹ 'ਤੇ ਇਨਵੈਸਟਮੈਂਟ ਨਹੀਂ ਕੀਤੀ। ਜਿਵੇਂ ਆਪਾਂ ਇਹਨੂੰ ਸੱਤਰ ਕੁ ਹਜ਼ਾਰ 'ਚ ਜਾਨਵਰ ਲਏ ਸੀਗੇ, ਵੀਹ ਕੁ ਹਜ਼ਾਰ ਰੁਪਈਆ ਆਪਾਂ ਨੂੰ ਇਹਨਾਂ ਦੀ ਜਗ੍ਹਾ ਤਾਂ ਲਗਭਗ ਜਾਲੀ ਜੂਲੀ ਲਾ ਕੇ ਖਰਚ ਪਿਆ ਸੀਗਾ।
ਹੂੰ ਠੀਕ ਹੈ। ਸੱਤਰ ਹਜ਼ਾਰ ਦੇ ਆਪਾਂ ਜਾਨਵਰ ਲੈ ਲਏ ਤੇ ਵੀਹ ਹਜ਼ਾਰ ਰੁਪਇਆ ਆ ਜਿਵੇਂ ਆਪਾਂ ਇਹਨਾਂ ਦਾ ਵਾੜਾ ਬਣਾਇਆ ਹਨਾ।
ਹਾਂਜੀ, ਵਾੜਾ ਬਣਾਇਆ, ਜਿਵੇਂ ਘਰੇ ਜਗ੍ਹਾ ਸੀਗੀ ਉਸ 'ਚ ਆਪਾਂ ਜਗ੍ਹਾ ਕਵਰ ਕਰਕੇ ਇਹਨਾਂ ਨੂੰ ਰੱਖੇ ਸੀ, ਅਤੇ ਇਹਨਾਂ ਨੇ ਆਪਣਾ ਇੱਕ ਸਾਲ ਦੇ ਅੰਦਰ ਅੰਦਰ ਉਹ ਆਪਣਾ ਸੱਤਰ ਹਜ਼ਾਰ ਮੁੜ ਗਿਆ ਸੀ ਜੀ ਆਪਣਾ।
ਠੀਕ ਹੈ। ਹੂੰ ਹੂੰ
ਅਤੇ ਲਗਭਗ ਹੁਣ ਸੱਤਰ ਕੁ ਹਜ਼ਾਰ ਦੇ ਆਸ-ਪਾਸ ਉਸ 'ਚੋਂ ਸਾਨੂੰ ਇੱਕ ਸਾਲ ਦੇ ਵਿੱਚ ਜਾਨਵਰ ਆਪਦੇ ਕੋਲੇ ਬਚ ਗਏ ਸੀ।
ਵੀ ਸੱਤਰ ਹਜ਼ਾਰ ਰੁਪਇਆ ਤਾਂ ਆਪਾਂ ਨੂੰ ਬਚ ਗਿਆ ਸੀ ਤੇ ਸੱਤਰ ਹਜ਼ਾਰ ਦੇ ਜਾਨਵਰ ਆਪਣੇ ਕੋਲੇ ਹੁਣ ਹੈਗੇ ਆ।
ਹਾਂਜੀ ਹਾਂਜੀ
ਤੇ ਆਪਾਂ ਅੱਗੇ ਵੀ ਇਹ ਕੰਮ ਵਧਾਉਣ ਬਾਰੇ ਸੋਚਿਆ ਵੀ ਜਿਵੇਂ ਆਪਾਂ ਅੱਗੇ ਵੀ ਇਹ ਕਰਨਾ, ਵੱਡੇ ਲੈਵਲ ਤੇ ਵੀ ਆਪਾਂ ਕਰਨਾ, ਉਹਦੇ ਬਾਰੇ ਆਪਣੀ ਕੀ ਹੈਗੀ ਸੋਚ?
ਹਾਂਜੀ, ਬਰੀਡਿੰਗ ਵਾਸਤੇ ਜਿਵੇਂ ਅਸੀਂ ਬਰੀਡਿੰਗ ਦਾ ਕਰਨਾ, ਜਿਵੇਂ ਬਰੀਡਿੰਗ ਦਾ ਅਸੀਂ ਪਹਿਲਾਂ ਕਰ ਰਹੇ ਹਾਂ, ਅਸੀਂ ਅੱਗੇ ਲਗਭਗ ਸਾਡੇ ਕੋਲੇ ਪੰਜਾਹ ਸਾ ਅਸੀਂ ਫੀਮੇਲਾਂ ਦਾ ਸਾਡਾ ਹੈਗਾ ਟਾਰਗੇਟ ਵੀ ਅਸੀਂ ਪੰਜਾਹ ਫੀ ਫੀਮੇਲਾਂ ਅਸੀਂ ਰੱਖਣੀਆਂ।
ਹੂੰ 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 ਤੇ ਬਰੀਡਿੰਗ ਤੇ ਆਪਾਂ ਕੰਮ ਕਰਨਾ ਹਨਾ। ਤੇ ਇਹਦਾ ਇੱਕ ਆਪਾਂ ਹੋਰ ਵੀ ਇਨਕਮ ਦੀ ਗੱਲ ਕਰੀਏ ਜਾਂ ਖਰਚੇ ਦੀ ਗੱਲ ਕਰੀਏ ਵੀ ਜਿਵੇਂ ਤੁਸੀਂ ਪੰਜਾਹ ਜਾਨਵਰ ਆਪਾਂ ਨੂੰ ਗਿਣਾਏ ਆ ਵੀ ਪੰਜਾਹ ਨਗ ਆਪਾਂ ਹੋਰ ਕਰਨੇ ਆ ਹਨਾ, ਉਹਦੇ ਵਾਸਤੇ ਆਪਾਂ ਨੂੰ ਫਿਰ ਕਿੰਨਾ ਕੁ ਏਰੀਆ ਕਵਰ ਕਰਨਾ ਪਊਗਾ, ਹੋਰ ਖਰਚਾ ਕਿੰਨਾ ਕੁ ਵਧੂਗਾ ਆਪਣਾ?
ਹਾਂਜੀ ਹਾਂਜੀ। ਹੋਰ ਜੀ, ਹੁਣ ਜਿਵੇਂ ਨਵਾਂ ਨਵੀਂ ਥਾਂ ਵੀ ਬਣਾਵਾਂਗੇ, ਕੋਈ ਜ਼ਿਆਦਾ ਇਹਨੂੰ ਛੋਟਾ ਐਨੀਮਲ ਹੈ, ਇਹਨੂੰ ਕੋਈ ਜ਼ਿਆਦਾ ਜਗ੍ਹਾ ਦੀ ਲੋੜ ਨਹੀਂ ਗੀ।
ਹੂੰ
ਆਪਾਂ ਪੰਜਾਹ ਬਾਈ ਪੰਜਾਹ ਦਾ ਏਰੀਆ ਕਵਰ ਕਰਾਂਗੇ।
ਵੀ ਪੰਜਾਹ ਜਾਨਵਰਾਂ ਵਾਸਤੇ ਪੰਜਾਹ ਬਾਈ ਪੰਜਾਹ ਦਾ ਏਰੀਆ ਬਹੁਤ ਹੈ।
ਹਾਂਜੀ, ਪੰਜਾਹ ਬਾਈ ਪੰਜਾਹ ਦਾ ਏਰੀਆ ਕਵਰ ਕਰਾਂਗੇ। ਉਸ 'ਚ ਕੁਛ ਅਸੀਂ ਸ਼ੈੱਡ ਦੇ ਅੰਦਰ ਜਿਵੇਂ ਲੈ ਲੈਣਾ, ਕੁਛ ਇਹਨਾਂ ਵਾਸਤੇ ਖੁੱਲ੍ਹੀ ਜਗ੍ਹਾ ਚਾਹੀਦੀ ਹੈ, ਅਤੇ ਉੱਥੇ ਅਸੀਂ ਇਹਨਾਂ ਨੂੰ ਸੈੱਟ ਕਰਨਾ।
ਹੂੰ ਠੀਕ ਹੈ ਜੀ। ਜਿਵੇਂ ਤੁਸੀਂ ਪੰਜਾਹ ਐਨੀਮਲਾਂ ਦਾ ਆਪਾਂ ਨੂੰ ਕਿਹਾ ਹਨਾ ਹੁਣ ਵੀ ਪੰਜਾਹ ਐਨੀਮਲ, ਜੇ ਆਪਾਂ ਫਿਰ ਪੰਜਾਹ ਐਨੀਮਲ ਕਿਸੇ ਹੋਰ ਵੀ farmer ਨੇ ਲੈ ਕੇ ਆਉਣੇ ਹੋਣ ਜਾਂ ਵੀ ਉਹਦੇ ਕੋਲੇ ਹੋਣ, ਵੀ ਉਹ ਇੱਕ ਸਾਲ ਦੇ ਵਿੱਚ ਕਿੰਨੀ ਇਨਕਮ ਆਪਾਂ ਨੂੰ ਦੇ ਸਕਦੇ ਆ ਖਰਚਾ ਕੱਢ ਕੇ?
ਹਾਂਜੀ ਹਾਂਜੀ। ਇਹ ਬਾਈ ਜੀ ਜੇ ਪੰਜਾਹ ਫੀਮੇਲਾਂ ਆਪਣੇ ਕੋਲ, ਜਿਵੇਂ ਆਪਾਂ ਗੱਲ ਕਰਦੇ ਸੀ, ਪੰਜਾਹ ਫੀਮੇਲਾਂ ਜੇ ਵਧੀਆ ਕੁਆਲਿਟੀ ਦੀਆਂ ਹੈਗੀਆਂ ਤੇ ਇਹ ਲਗਭਗ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਇੱਕ ਬੱਕਰੀ ਆਪਾਂ ਨੂੰ ਸਾਲ ਦੀ ਆਮਦਨ ਦਿੰਦੀ,
ਹੂੰ ਵੀ ਫਿਰ ਆਪਾਂ ਜੇ ਖਰਚਾ ਕੱਢ ਕੇ ਵੀ ਲਗਭਗ ਦਸ ਲੱਖ ਰੁਪਈਆ ਹੋ ਗਿਆ ਹਨਾ।
ਖਰਚਾ ਕੱਢ ਕੇ। ਹਾਂਜੀ ਹਾਂਜੀ, ਪੰਜਾਹ ਬੱਕਰੀਆਂ ਦਾ ਲਗਭਗ ਦਸ ਲੱਖ ਰੁਪਈਆ, ਹਾਂਜੀ, ਕੱਢ ਦਿੰਦੇ।
ਜੇ ਆਪਣੇ ਕੋਲੇ ਪੰਜਾਹ ਜਾਨਵਰ ਆ, ਉਹ ਆਪਾਂ ਨੂੰ ਦਸ ਲੱਖ ਦੀ ਇਨਕਮ ਦੇ ਸਕਦੇ ਆ ਸਾਲ ਦੇ ਵਿੱਚ ਖਰਚਾ ਕੱਢ ਕੇ।
ਹਾਂਜੀ, ਬਿਲਕੁਲ। ਹਾਂਜੀ,
ਤੇ ਇਹ ਫਿਰ ਕਿੰਨੇ ਕੁ ਬੱਚੇ ਕਿੰਨੇ ਕੁ ਦਿੰਦੀਆਂ ਸਾਲ ਦੇ ਵਿੱਚ? ਇੱਕ ਫੀਮੇਲ ਕਿੰਨੇ ਬੱਚੇ ਦੇ ਸਕਦੀ ਹੈ ਇੱਕ ਸਾਲ ਦੇ?
ਇਹ ਸਾਲ ਦੇ ਇਹ ਐਵਰੇਜ ਤਿੰਨ ਤਿੰਨ ਬੱਚਿਆਂ ਦੀ ਐਵਰੇਜ ਪੈ ਜਾਣੀ ਹੈ। ਜਿਵੇਂ ਕੁਛ ਜਿਵੇਂ ਸਟਾਰਟਿੰਗ 'ਚ ਜਿਵੇਂ ਪਹਿਲੇ ਸੂਏ ਹੈ ਘੱਟ ਬੱਕਰੀ ਦਿੰਦੀ ਹੈ, ਜਿਵੇਂ ਸੂਏ ਪਈ ਹੋਈ ਬੱਕਰੀ ਜਿਵੇਂ ਜ਼ਿਆਦਾ ਦੇ ਦਿੰਦੀ ਹੈ ਬੱਚੇ, ਉਵੇਂ ਐਵਰੇਜ ਲਗਭਗ ਤਿੰਨ ਜਾਨਵਰਾਂ ਦੀ, ਤਿੰਨ ਤੋਂ ਚਾਰ ਜਾਨਵਰਾਂ ਦੀ ਆ ਜਾਣੀ।
ਹੂੰ ਠੀਕ ਹੈ, ਤਿੰਨ ਤੋਂ ਚਾਰ ਜਾਨਵਰ।
ਹਾਂਜੀ,
ਤੇ ਕਿੰਨੀ ਕੁ ਏਜ ਤੱਕ ਆਪਾਂ ਸੇਲ ਕਰ ਸਕਦੇ ਹਾਂ ਉਹ ਉਹਦੇ ਜਿਹੜੇ ਬੱਚੇ ਆ?
ਉਹ ਜੀ ਆਪਾਂ ਲਗਭਗ ਤਿੰਨ ਤੋਂ ਚਾਰ ਮਹੀਨਿਆਂ ਦੇ ਬੱਚੇ ਜਿਹੜੇ ਆਪਾਂ ਸੇਲ ਕਰਦੇ ਹੁੰਦੇ ਹਾਂ।
ਤੇ ਇੱਕ ਗੇੜੇ 'ਚ ਕਿੰਨੇ ਬੱਚੇ ਦੇ ਦਿੰਦੀ ਹੈ ਫਿਰ ਇਹ?
ਇੱਕ ਗੇੜੇ ਜੀ ਇਹ ਦੋ ਵੀ ਦੇ ਦਿੰਦੀ, ਤਿੰਨ ਵੀ ਦੇ ਦਿੰਦੀ ਹੈ।
ਇੱਕ ਗੇੜੇ 'ਚ ਦੋ ਵੀ ਦੇ ਦਿੰਦੀ ਆ, ਤਿੰਨ ਵੀ ਦੇ ਦਿੰਦੀ ਆ।
ਹਾਂਜੀ, ਤਿੰਨ ਵੀ ਦੇ ਦਿੰਦੀ ਹੈ।
ਤੇ ਛੇ ਮਹੀਨਿਆਂ ਤੋਂ ਸੂੰਦੀ ਇਹ ਹਨਾ?
ਹਾਂਜੀ, ਇਹ ਲਗਭਗ ਪੰਜ ਮਹੀਨੇ ਡੇਢ ਸੌ ਦਿਨਾਂ ਦੇ, ਇੱਕ ਸੌ ਪੰਤਾਲੀ ਤੋਂ ਇੱਕ ਸੌ ਪੰਜਾਹ ਦਿਨਾਂ ਦੇ ਵਿੱਚ ਸੂੰਦੀ ਹੈ ਜੀ।
ਹੂੰ ਇੱਕ ਸੌ ਪੰਜਾਹ ਪੰਤਾਲੀ ਪੰਜਾਹ ਦਿਨਾਂ ਦੇ ਵਿੱਚ ਸੂੰਦੀ ਆ ਤੇ ਤਿੰਨ ਦੋ ਤੋਂ ਤਿੰਨ ਬੱਚੇ ਇਹ ਦੇ ਸਕਦੀ ਆ।
ਪੰਤਾਲੀ ਤੋਂ ਇੱਕ ਸੌ ਪੰਜਾਹ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਈ ਜੀ, ਜਿਵੇਂ ਆਪਾਂ ਪੰਜਾਹ ਐਨੀਮਲਾਂ ਦੀ ਤੁਸੀਂ ਗੱਲ ਕਰੀਏ ਹਨਾ, ਵੀ ਪੰਜਾਹ ਐਨੀਮਲ ਆਪਾਂ ਨੂੰ ਦਸ ਲੱਖ ਰੁਪਏ ਤੱਕ ਇਨਕਮ ਹੈ ਜਿਹੜੀ ਉਹ ਦੇ ਸਕਦੇ ਆ।
ਹਾਂਜੀ।
ਤੇ ਪੰਜਾਹ ਐਨੀਮਲਾਂ ਦੀ ਫਿਰ ਆਪਾਂ ਮੈਨੇਜਮੈਂਟ ਕਿਵੇਂ ਕਰਕੇ ਰੱਖਣੀ, ਉਹਨੂੰ ਮੈਨੇਜ ਆਪਾਂ ਕਿਵੇਂ ਕਰ ਸਕਦੇ ਆ?
ਦੇਖੋ ਜੀ, ਇਹਨਾਂ ਦੀ ਮੈਨੇਜਮੈਂਟ ਜਿਵੇਂ ਆਪਣੇ ਕੋਲੇ ਜੇ ਅਲੱਗ-ਅਲੱਗ ਇਹਨਾਂ ਦੇ ਕੇਜ ਹੈਗੇ, ਬਰੀਡਰ ਦਾ ਅੱਡ, ਬੱਚੇ ਦਾ ਅੱਡ, ਬੱਕਰੀ ਦਾ ਅੱਡ, ਤੇ ਸਾਲ ਭਰ ਦੀ ਜੇ ਅਗਰ ਆਪਣੇ ਕੋਲੇ ਸੁੱਕੇ ਚਾਰੇ ਦੀ ਜਿਵੇਂ ਖੁਰਾਕ ਪਈ ਹੈ, ਫੀਡ ਹੈ ਆਪਣੇ ਕੋਲੇ, ਸੁੱਕਾ ਚਾਰਾ ਹੈ, ਤਾਂ ਫਿਰ ਇਹਨੂੰ ਆਸਾਨੀ ਨਾਲ ਇੱਕ ਬੰਦਾ ਇਹਨੂੰ ਮੈਨੇਜਮੈਂਟ ਕਰ ਸਕਦਾ ਹੈ,
ਹੂੰ ਬੱਕਰੀ ਦਾ ਅੱਡ, ਠੀਕ ਹੈ। ਹੂੰ ਠੀਕ ਹੈ। ਪੰਜਾਹ ਪੰਜਾਹ ਐਨੀਮਲਾਂ ਨੂੰ ਇੱਕ ਬੰਦਾ ਸਾਂਭ ਸਕਦਾ।
ਬਿਲਕੁਲ ਸਾਂਭ ਸਕਦਾ ਜੀ।
ਤੇ ਹੁਣ ਜਿਹੜੀ ਅਗਲੀ ਗੱਲ ਆਪਣੀ ਆਏ ਸੀਗੀ ਵੀ ਜੇ ਕਿਸੇ ਬੰਦੇ ਨੇ ਇਹ ਕੰਮ ਸ਼ੁਰੂ ਕਰਨਾ, ਉਹ ਪੰਜਾਹਾਂ ਤੋਂ ਹੀ ਸ਼ੁਰੂ ਕਰੇ ਜਾਂ ਘੱਟ ਐਨੀਮਲਾਂ ਤੋਂ ਵੀ ਸ਼ੁਰੂ ਕਰ ਸਕਦਾ, ਜਾਂ ਉਹ ਟ੍ਰੇਨਿੰਗ ਲੈ ਕੇ ਸ਼ੁਰੂ ਕਰੇ?
ਹਾਂਜੀ,
ਟ੍ਰੇਨਿੰਗ ਲਊਗਾ ਤਾਂ ਉਹ ਕਿੱਥੋਂ ਟ੍ਰੇਨਿੰਗ ਲਵੇ ਫਿਰ?
ਇਹ ਦੇਖੋ ਜੀ, ਮੈਂ ਪੰਜਾਹਾਂ ਤੋਂ ਨਹੀਂ ਆਪਾਂ ਕਿਸੇ ਨੂੰ ਕਵਾਂਗੇ ਵੀ ਸ਼ੁਰੂਆਤ ਕਰੋ। ਆਪਣਾ ਜਿਵੇਂ ਦੋ ਸਾਲਾਂ ਦੇ ਆਸ-ਪਾਸ ਦਾ ਐਕਸਪੀਰੀਅੰਸ ਹੈ, ਆਪਣੇ ਕੋਲ ਵੀ ਹਜੇ ਪੰਜਾਹ ਹੈ ਨਹੀਂ, ਆਪਾਂ ਐਵੇਂ ਕਿਸੇ ਨੂੰ ਕਹਿ ਦਈਏ।
ਹੂੰ ਹੂੰ ਹੂੰ
ਤੇ ਜੇ ਕੋਈ ਨਵਾਂ ਬੰਦਾ ਜੇ ਕਰਨਾ ਚਾਹਵੇ ਕੰਮ ਤਾਂ ਉਹ ਥੋੜ੍ਹਿਆਂ ਤੋਂ ਕਰੇ, ਪਰ ਕਰੇ ਚੰਗਿਆਂ ਤੋਂ। ਨਾਰਮਲ ਬੱਕਰੀ ਲੈ ਲਵੇ ਤੇ ਉਸ ਤੋਂ ਬਰੀਡਰ ਜਿਵੇਂ ਚੰਗਾ ਰੱਖ ਲੇ, ਜਾਂ ਅੱਠ ਤੋਂ ਦਸ ਜਾਨਵਰ ਜੇ ਕਿਸੇ ਕੋਲੇ ਹੈਗੇ ਤਾਂ ਆਪਦਾ ਵਧੀਆ ਕੰਮ ਚਲਾ ਸਕਦਾ, ਇਨਕਮ ਲੈ ਸਕਦਾ ਉਸ ਤੋਂ।
ਹੂੰ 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 ਵੀ ਅੱਠ ਤੋਂ ਦਸ ਜਾਨਵਰ ਹੈ, ਜਿਵੇਂ ਆਪਾਂ ਚਾਰ ਪੰਜ ਜਾਨਵਰਾਂ ਤੋਂ ਵੀ ਸ਼ੁਰੂ ਕਰ ਸਕਦੇ ਹਾਂ, ਜਿਹਦੇ ਵਿੱਚ ਆਪਣਾ ਪੰਜਾਹ ਹਜ਼ਾਰ ਰੁਪਈਆ ਆਪਾਂ ਖਰਚਾ ਮੰਨ ਲਈਏ ਹਨਾ, ਵੀ ਇਹ ਇਹੋ ਜਿਹਾ ਕੰਮ ਹੈ ਜਿਹੜਾ ਆਪਾਂ ਪੰਜਾਹ ਹਜ਼ਾਰ ਰੁਪਈਆ ਇਨਵੈਸਟ ਕਰਕੇ ਸ਼ੁਰੂ ਕਰ ਸਕਦੇ ਹਾਂ ਤੇ ਆਪਾਂ ਨੂੰ ਇਹ ਸਾਲ ਦੇ ਵਿੱਚ ਵਿੱਚ ਇਨਕਮ ਵੀ ਦੇਣ ਲੱਗ ਜੂਗਾ।
ਹਾਂਜੀ, ਬਿਲਕੁਲ ਜੀ, ਇਨਕਮ ਵੀ ਦੇਣ ਲੱਗ ਜੂਗਾ। ਬਾਕੀ ਆਪਣੇ ਜਿਵੇਂ ਘਰ 'ਚ ਕਿਤੇ ਵੀ ਜਗ੍ਹਾ ਪਈ ਹੈ, ਆਪਾਂ ਉਸੇ ਨੂੰ ਥੋੜ੍ਹੀ ਜਗ੍ਹਾ 'ਚ ਇਹਨਾਂ ਨੂੰ ਪੰਜ ਸੱਤ ਜਾਨਵਰਾਂ ਨੂੰ ਲੈ ਕੇ ਇਨਕਮ ਆਪਾਂ ਲੈ ਸਕਦੇ ਹਾਂ।
ਹੂੰ ਹੂੰ ਤੇ ਇਹਦੀ ਟ੍ਰੇਨਿੰਗ ਹੈ ਜਿਹੜੀ, ਇਹ ਫਿਰ ਕਿੱਥੋਂ ਮਿਲਦੀ ਹੈ, ਵੀ ਨੌਲੇਜ ਕਿੱਥੋਂ ਆਊਗੀ ਆਪਾਂ ਨੂੰ ਇਸ ਕੰਮ ਦੀ? ਕਿਉਂਕਿ ਬਿਨਾਂ ਨੌਲੇਜ ਤੋਂ ਆਪਾਂ ਕੋਈ ਵੀ ਕੰਮ ਕਰਾਂਗੇ ਉਹ ਅਧੂਰਾ ਰਹਿ ਜਾਂਦਾ ਫਿਰ।
ਹਾਂਜੀ, ਜਿਵੇਂ ਇਹ ਨੌਲੇਜ ਤੋਂ ਬਿਨਾਂ ਵੀ ਕੋਈ ਵੀ ਕੰਮ ਨਾ ਕੀਤਾ ਜਾਵੇ, ਟ੍ਰੇਨਿੰਗ ਤਾਂ ਜ਼ਰੂਰ ਲਵੇ, ਕਿਸੇ ਵੀ ਕਿੱਤੇ ਦੀ ਹੈ ਟ੍ਰੇਨਿੰਗ ਲੈਣੀ ਆਪਾਂ ਨੂੰ ਜ਼ਰੂਰੀ ਹੈ।
ਹੂੰ
ਟ੍ਰੇਨਿੰਗ ਵੱਖ-ਵੱਖ ਥਾਵਾਂ ਤੋਂ ਮਿਲਦੀ ਜੀ, ਜਿਵੇਂ punjab 'ਚ ਵੀ ਹੁਣ ਇਹਨਾਂ ਦੇ ਕਈ ਭਰਾ ਦਿੰਦੇ ਆ ਟ੍ਰੇਨਿੰਗ, ਪ੍ਰਾਈਵੇਟ ਵੀ ਦਿੰਦੇ ਆ, ਸਰਕਾਰੀ ਵੀ ਦਿੰਦੇ ਆ।
ਹੂੰ
ਅਤੇ ਜਿੱਥੋਂ ਜਿਹਨੂੰ ਚੰਗਾ ਲੱਗੇ, ਜਿੱਥੋਂ ਜਿਹਨੂੰ ਸਹੂਲਤ ਮਿਲੇ, ਉੱਥੋਂ ਉਹ ਲੈ ਸਕਦਾ। ਬਾਕੀ ਸਰਕਾਰ ਵੱਲੋਂ ਵੀ ਇਹਨਾਂ ਨੂੰ ਹੁਣ ਇਸ ਕਿੱਤੇ ਨੂੰ ਚੰਗਾ ਅਨੁਦਾਨ ਵੀ ਮਿਲ ਰਿਹਾ ਅਤੇ ਸਬਸਿਡੀ ਮਿਲ ਰਹੀ ਹੈ, ਸਹਿਯੋਗ ਵੀ ਕਰ ਰਹੀ, ਸਬਸਿਡੀ ਮਿਲ ਰਹੀ ਹੈ ਜੀ।
ਹੂੰ ਵੀ ਸਰਕਾਰ ਵੀ ਇਸ ਕੰਮ ਵਾਸਤੇ ਆਪਾਂ ਨੂੰ ਸਹਿਯੋਗ ਕਰ ਰਹੀ ਹੈ, ਹਨਾ? ਠੀਕ ਹੈ ਜੀ। ਲਓ ਜੀ, ਇਹ ਜਿਹੜੀਆਂ ਛੋਟੀਆਂ ਛੋਟੀਆਂ ਜਾਣਕਾਰੀਆਂ ਸੀ ਆਪਾਂ ਇਸ ਵੀਡੀਓ ਦੇ ਥਰੂ ਤੁਹਾਨੂੰ ਸਾਰਿਆਂ ਨੂੰ ਦਿੱਤੀਆਂ ਸੀ ਵੀ ਕਿਵੇਂ ਆਪਾਂ ਇਹ ਕੰਮ ਸ਼ੁਰੂ ਕਰ ਸਕਦੇ ਹਾਂ, ਕਿੰਨੀ ਕੁ ਇਹਦੇ ਵਿੱਚ ਇਨਕਮ ਹੋ ਜਾਂਦੀ ਹੈ, ਕਿੰਨਾ ਕੁ ਇਹਦੇ ਵਿੱਚ ਖਰਚਾ ਆਉਂਦਾ। ਬਾਕੀ ਜੇ ਕੋਈ ਗੱਲ ਰਹਿ ਗਈ ਹੋਵੇ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛਿਓ, ਤੇ ਬਾਈ ਜੀ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ ਦੇ ਉੱਤੇ ਦੇ ਦਾਂਗੇ। ਜੇ ਕਿਸੇ ਵੀਰ ਨੇ ਕੋਈ ਜਾਣਕਾਰੀ ਲੈਣੀ ਹੋਵੇ, ਕੁਝ ਪੁੱਛਣਾ ਹੋਵੇ ਹਨਾ, ਉਹ ਕਦੇ ਵੀ ਕਾਲ ਕਰਕੇ ਬਾਈ ਜੀ ਤੋਂ ਜਾਣਕਾਰੀ ਲੈ ਸਕਦਾ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਐਸੇ ਕਿਸੇ ਮੁੱਦੇ ਨੂੰ ਲੈ ਕੇ, ਇਹੋ ਜਿਹੀ ਕਿਸੇ ਜਾਣਕਾਰੀ ਦੇ ਨਾਲ। ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।